ਜੇ ਘਾਣ ਹੋ ਰਿਹਾ ਹੈ, ਜੋ ਆਸ-ਪਾਸ ਅਸੀਂ ਦੇਖ ਰਹੇ ਹਾਂ ਵੀ ਇਹੋ ਜਿਹਾ ਬਹੁਤ ਕੁਝ ਹੋ ਰਿਹਾ ਜਿਹੜਾ ਸਾਨੂੰ ਨਹੀਂ ਪਸੰਦ, ਇਹਦਾ ਮਤਲਬ ਸਿੱਖਣ ਵਾਲਿਆਂ ਨੇ ਸਿੱਖਿਆ ਨਹੀਂ, ਸਿਖਾਉਣ ਵਾਲਿਆਂ ਨੇ ਸਿਖਾਇਆ ਨਹੀਂ। ਮਦਰ ਫਾਦਰ ਨੂੰ ਇਹ ਲੱਗਦਾ ਹੈ ਕਿ ਵੀ ਇਹ ਸਾਡੇ ਬੱਚੇ ਸਾਡੀ ਪ੍ਰਾਪਰਟੀ ਹੈ। No, they have just come through you, that's it. ਅਲੱਗ ਹੈ ਉਹ, ਉਹ ਅਲੱਗ ਐਂਟੀਟੀ ਹੈ, ਉਹ ਇੱਕ ਬਿਲਕੁਲ ਟੋਟਲੀ ਅਲੱਗ ਚੀਜ਼ ਹੈ। ਜੇ ਮੈਂ ਇਹ ਕਹਿਣਾ ਕਿ ਰੱਬ ਹੈ ਨਹੀਂ, ਇਹ ਵੀ ਤਾਂ ਵੈਲਿਡ ਸਵਾਲ ਹੈ। ਸਵਾਲ ਥੋੜਾ ਗਲਤ ਹੈ ਇਹ। ਤੁਹਾਨੂੰ ਲੱਗਦਾ ਰੱਬ ਤੁਹਾਡੇ ਵਾਸਤੇ ਪ੍ਰਾਇਮਰੀ ਹੈ, ਗੁਸਤਾਖੀ ਮਾਫ। ਤੁਸੀਂ ਇਸ ਤਰ੍ਹਾਂ ਕਰੋ, ਆਪਣਾ ਨੱਕ ਔਰ ਮੂੰਹ ਬੰਦ ਕਰੋ 5 ਮਿੰਟ ਵਾਸਤੇ। You will say, "I want to live." The first thing is survival. ਗੁਰਦੁਆਰੇ ਜਾ, ਮੰਦਰ ਜਾ, ਮਸਜਿਦ ਜਾ, ਕਿਉਂ ਜਾਵਾਂ?
ਮੈਨੂੰ ਲੱਗਦਾ ਵੀ ਬੱਚੇ ਦੀ ਆਪਦੀ ਚੋਣ ਹੋਣੀ ਚਾਹੀਦੀ ਹੈ ਵੀ ਉਹਨੇ ਇਸ ਰਾਹ ਤੇ ਤੁਰਨਾ ਹੈ ਕਿ ਨਹੀਂ ਤੁਰਨਾ, ਕੀ ਉਹਨੇ ਅੰਮ੍ਰਿਤ ਛਕਣਾ ਹੈ ਕਿ ਨਹੀਂ ਛਕਣਾ। ਸਾਡੇ ਇੱਥੇ ਧਰਮ ਦੇ ਨਾਂ ਤੇ, ਜਦ ਕਿ ਧਰਮ ਦਾ ਮੂਲ ਸਿਧਾਂਤ ਫਰੀਡਮ ਹੁੰਦਾ ਹੈ, ਖੁੱਲ੍ਹ ਹੁੰਦੀ ਹੈ ਵੀ ਤੁਸੀਂ ਸੀਖ ਕਰਨਾ ਹੈ ਕਿ ਕੀ ਕਰਨਾ ਹੈ, ਉਹ ਤੁਹਾਡੀ ਆਪਣੀ ਇੰਡੀਵਿਜੂਅਲ ਚੋਇਸ ਹੋਣੀ ਚਾਹੀਦੀ ਹੈ, ਪਰ ਸਾਡੇ ਥੋਪਿਆ ਜਾਂਦਾ ਧਰਮ।
ਜਦ ਤੱਕ ਤੁਸੀਂ ਨਾਸਤਿਕ ਨਹੀਂ ਹੈਗੇ, ਉਦੋਂ ਤੱਕ ਤੁਸੀਂ ਆਸਤਿਕ ਬਣ ਹੀ ਨਹੀਂ ਸਕਦੇ। ਉਸ ਵੇਲੇ ਅੱਗ ਜਿਹੜੀ ਹੈ ਬਹੁਤ ਵੱਡੀ ਖੋਜ ਸੀ। ਆ ਤੁਹਾਡੀ AI ਤੋਂ ਕਿਤੇ ਵੱਡੀ ਖੋਜ ਸੀ ਉਹ। ਕੋਈ ਸਵਾਲ ਜਿਹੜਾ ਉਹ ਗਲਤ ਨਹੀਂ ਹੈਗਾ। ਜਿਹੜਾ ਬੰਦਾ ਤੁਹਾਡੇ ਸਵਾਲ ਨਹੀਂ ਲੈ ਰਿਹਾ, ਉਹਨੇ ਪੜ੍ਹਾਈ ਚੱਜ ਨਾਲ ਨਹੀਂ ਕੀਤੀ ਹੈਗੀ। ਅੱਜ ਅਸੀਂ ਪੰਜਾਬੀ ਕੀ ਕਰ ਰਹੇ ਹਾਂ, ਉਹ ਸਾਰੀ ਦੁਨੀਆ ਨੂੰ ਪਤਾ। ਸਾਡਾ ਬੌਧਿਕ ਪੱਧਰ ਜਿਹੜਾ ਉਹ ਬਹੁਤ ਥੱਲੇ ਆ ਚੁੱਕਿਆ ਹੈ। ਜਿਹੜਾ ਗੁਰੂ ਹੈ ਨਾ, ਉਹਨੂੰ ਚੇਲੇ ਦੇ ਪੱਧਰ ਤੇ ਉਤਰ ਕੇ ਜਵਾਬ ਦੇਣਾ ਪਊਗਾ। ਬਹੁਤ ਜ਼ਬਰਦਸਤ ਔਰ ਬਹੁਤ ਸ਼ਾਨਦਾਰ ਸਵਾਲ ਹੈ ਤੁਹਾਡੇ। ਪੈਸਾ ਨਹੀਂ ਹੋਣਾ ਚਾਹੀਦਾ ਤੁਹਾਡੇ ਕੋਲ, ਤੁਹਾਡੇ ਕੋਲ ਰੱਬ ਹੋਣਾ ਚਾਹੀਦਾ। ਇਹ ਸਭ ਤੋਂ ਗਲਤ ਗੱਲ ਹੈ ਇਹ। ਅਰੇ ਪੈਸੇ ਦਾ ਤਾਂ ਫਿਰ ਤੁਹਾਨੂੰ ਪਤਾ ਮੈਂ ਕੁਝ ਕਰ ਲੂੰਗਾ, ਜੇ ਤੁਹਾਨੂੰ ਰੱਬ ਮਿਲ ਗਿਆ ਉਹਦਾ ਕਰੋਗੇ ਕੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
Thank you so much, ਤੁਸੀਂ ਆਪਣਾ ਟਾਈਮ ਦੇ ਰਹੇ ਹੋ।
PunjabCalling ਦੇ ਸਾਰੇ ਦਰਸ਼ਕਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰਮਨ ਜੀ।
ਕਿਵੇਂ ਹੋ ਤੁਸੀਂ? ਠੀਕ ਹੋ?
All good.
ਬਚੇ ਹੋ ਠੰਡ ਤੋਂ?
ਹਾਂ, ਬਿਲਕੁਲ ਬਚੇ ਹਾਂ।
ਤੁਸੀਂ ਵੈਸੇ ਤਾਂ ਮੈਂ ਆਬਵੀਅਸਲੀ ਗੱਲ ਕਰਨਾ ਚਾਹੁੰਦੀ ਸੀ ਇਸ ਬਾਰੇ ਤੇ ਨਾਰਮਲੀ ਨੌਜਵਾਨੀ ਬਾਰੇ ਜੋ ਆਪਾਂ ਅੱਜ ਕੱਲ੍ਹ ਗੱਲ ਕਰਦੇ ਹਾਂ, ਜੋ ਮਤਲਬ ਤੁਸੀਂ you've lived over a span of 60 years now, ਤੇ ਸਾਡੀ ਉਮਰ ਦੇ ਲੋਕ ਕਹਿੰਦੇ ਨੇ ਵੀ ਆਪਾਂ ਡਾਇਰੈਕਸ਼ਨਫੁਲ ਹਾਂ, ਜਿਹੜੇ ਸਾਡੇ ਤੋਂ ਥੋੜੇ ਵੱਡੇ ਨੇ ਉਹ ਕਹਿੰਦੇ ਨੇ ਵੀ ਡਾਇਰੈਕਸ਼ਨਲੈਸ ਹੈ, ਜੋ ਉਦੋਂ ਵੀ ਵੱਡੇ ਨੇ ਉਹ ਕਹਿੰਦੇ ਨੇ ਵੀ ਅਸੀਂ ਸਮਝਦਾਰ ਰਹਿ ਗਏ, ਵੀ ਸਾਨੂੰ ਸਾਰਾ ਕੁਝ ਪਤਾ ਹੈ। ਬਟ ਜਦੋਂ ਅਸੀਂ ਵਿਚਰਦੇ ਹਾਂ, ਮੈਨੂੰ ਐਂ ਲੱਗਦਾ ਵੀ ਸਾਡੇ ਲੂਪ ਹੋਲਸ ਹਾਲੇ ਕਾਫੀ ਹੱਦ ਤੱਕ ਨੇ। ਤੁਹਾਨੂੰ ਕੀ ਲੱਗਦਾ ਵੀ ਸਾਡੀ ਪੰਜਾਬ ਦੀ ਨੌਜਵਾਨੀ ਸਪੈਸ਼ਲੀ, ਕੀ ਉਹ ਸਹੀ ਪਾਸੇ ਜਾ ਰਹੀ ਹੈ?
ਕਰਮਨ ਜੀ, ਇਸ ਤਰ੍ਹਾਂ ਹੈ, ਪਹਿਲਾਂ ਨਾ ਸਾਨੂੰ ਇਹ ਸਮਝਣਾ ਪਊਗਾ ਕਿ ਜਿਹੜੇ ਵਿਸ਼ੇ ਤੇ ਆਪਾਂ ਗੱਲ ਕਰ ਰਹੇ ਹਾਂ, ਇਹਦਾ ਆਧਾਰ ਕੀ ਹੈ, ਇਹਦਾ ਬੇਸ ਕੀ ਹੈ, ਕਿੱਥੋਂ ਇਹ ਸਵਾਲ ਕਿਉਂ ਪੈਦਾ ਹੋਏ।
ਹੂੰ
ਇਹਦਾ ਬੇਸਿਕ ਸਵਾਲ ਜਿਹੜਾ ਪੈਦਾ ਹੁੰਦਾ ਉਹ ਇਸ ਤਰ੍ਹਾਂ ਹੈ ਕਿ ਜਿਹੜਾ ਇਨਸਾਨ ਦਾ ਬੱਚਾ ਹੈ ਨਾ, ਚਾਹੇ ਤੁਸੀਂ ਹੋ, ਚਾਹੇ ਮੈਂ ਹਾਂ ਜਾਂ ਮੇਰੇ ਬਜ਼ੁਰਗ ਸੀ ਜਾਂ ਕੋਈ ਵੀ ਸੀਗਾ, ਉਹਦੇ ਕੋਲ ਸਹਿਜ ਗਿਆਨ ਨਹੀਂ ਹੁੰਦਾ। ਜਦੋਂ ਪੈਦਾ ਹੁੰਦਾ, ਜੇ ਤੁਸੀਂ ਉਹਨੂੰ ਆਪਣੇ ਆਪ ਤੇ ਛੱਡ ਦੋਗੇ ਤਾਂ ਮਰ ਜੂਗਾ ਉਹ, ਹੀ ਔਰ ਸ਼ੀ ਕੈਨੋਟ ਸਰਵਾਈਵ। ਇਸ ਤਰ੍ਹਾਂ ਕੁਦਰਤ ਨੇ ਬਣਾਇਆ ਹੈ ਸਾਨੂੰ। ਜਦ ਕਿ ਜੇ ਤੁਸੀਂ ਕਿਸੇ ਵੀ ਜਾਨਵਰ ਨੂੰ ਲੈ ਲਓ, ਚਾਹੇ ਕਾਂਗਰੂ ਹੋਵੇ, ਚਾਹੇ ਤੁਸੀਂ ਸੀ ਟਰਟਲ ਦੀ ਗੱਲ ਕਰ ਲਓ, ਸਮੁੰਦਰੀ ਕੱਛੂ ਜਿਹੜਾ ਬਹੁਤ ਵੱਡਾ ਹੁੰਦਾ, 200 ਸਾਲ ਉਹਦੀ ਉਮਰ ਦੱਸੀ ਜਾਂਦੀ ਹੈ। ਜਦੋਂ ਅੰਡੇ ਦੇ ਵਿੱਚੋਂ ਨਿਕਲਦਾ ਨਾ ਉਹ ਕੱਛੂ, ਤਾਂ ਉਹਨੂੰ ਸਹਿਜ ਗਿਆਨ ਇਹ ਹੁੰਦਾ ਕਿ ਆਂਡੇ ਦਾ ਜਿਹੜਾ ਛਿਲਕਾ ਹੈ, ਜਿਹੜਾ ਸ਼ੈੱਲ ਹੈ, ਉਹਨੂੰ ਖਾ ਕੇ ਉੱਥੋਂ ਐਨਰਜੀ ਮਿਲੂਗੀ, ਭੁੱਖ ਤਾਂ ਉਹਨੂੰ ਉਸੇ ਵੇਲੇ ਲੱਗਣੀ ਹੈ।
ਹੂੰ
ਉਸ ਐਨਰਜੀ ਨਾਲ ਉਹ ਸਮੁੰਦਰ ਤੱਕ ਆਪਣੇ ਆਪ ਜਾਂਦਾ ਹੈ। ਸਮੁੰਦਰ ਦੇ ਵਿੱਚ ਜਾਣ ਤੋਂ ਬਾਅਦ 10,000 ਕਿਲੋਮੀਟਰ ਉਹਦੇ ਵਿੱਚ, 10 ਤੋਂ 15,000 ਕਿਲੋਮੀਟਰ ਉਹ ਸਮੁੰਦਰ ਦੇ ਵਿੱਚ ਤੈਰਦਾ ਹੈ।
ਹੂੰ
ਦਿਸ਼ਾ ਉਹਨੂੰ ਮਿਲਦੀ ਹੈ ਨਾਰਥ ਐਂਡ ਸਾਊਥ ਪੋਲ ਦੇ ਮੈਗਨੈਟਿਕ ਉਹਦੇ ਤੋਂ, ਸਹਿਜਤਾ ਹੀ ਉਹਨੂੰ ਪਤਾ ਇਸ ਚੀਜ਼ ਦਾ। ਔਰ ਉਹ ਤੈਰਨ ਤੋਂ ਬਾਅਦ ਕਰੀਬਨ 8 ਤੋਂ 10 ਸਾਲ ਬਾਅਦ ਆ ਕੇ ਉਸੇ ਸ਼ੋਰ ਤੇ ਆ ਕੇ ਉਹ ਅੰਡੇ ਦੇ ਦਿੰਦੀ ਹੈ। ਸਾਡੇ ਨਾਲੋਂ ਤਾਂ ਕਿੰਨੀ ਇੰਟੈਲੀਜੈਂਟ ਹੋ ਗਿਆ ਉਹ।
ਹੂੰ
ਕਾਂਗਰੂ ਦਾ ਬੱਚਾ ਉਹਦੇ ਵੂਮ ਦੇ ਵਿੱਚ ਨਹੀਂ, ਵਿੱਚੋਂ ਨਿਕਲ ਕੇ ਬਾਹਰਲੀ ਥੈਲੀ ਦੇ ਵਿੱਚ ਉੱਥੋਂ ਪੈਦਾ ਹੁੰਦਾ, ਉਹਨੂੰ ਪਤਾ ਮੈਂ ਮਦਰ ਨੂੰ ਕਿਵੇਂ ਰੀਚ ਕਰਨਾ ਹੈ। ਜੇ ਤੁਸੀਂ ਕਿਸੇ ਹੋਰ ਪਸ਼ੂ ਦਾ ਬੱਚਾ ਦੇਖੋ, ਉਹ ਪੈਦਾ ਹੁੰਦੇ ਸਾਰ ਉੱਠ ਕੇ ਖੜਾ ਹੋ ਜਾਂਦਾ, ਉਹਨੂੰ ਪਤਾ ਹੈ ਉਹਨੇ ਦੁੱਧ ਕਿਵੇਂ ਮਿਲਣਾ, ਕਿੱਥੋਂ ਕਰਨਾ, ਉਹਨੂੰ ਸਭ ਪਤਾ ਹੈ, ਸਹਿਜ ਗਿਆਨ ਹੈ ਉਹਦੇ ਕੋਲੇ।
ਹੂੰ
ਤਾਂ ਉਸ ਹਿਸਾਬ ਨਾਲ ਤਾਂ ਇਨਸਾਨ ਜਿਹੜਾ ਇਹ ਬਹੁਤ ਮੂਰਖ ਜਾਤੀ ਹੈ ਤੇ ਸਰਵਾਈਵ ਵੀ ਨਹੀਂ ਕਰ ਸਕਦੀ। ਲੇਕਿਨ ਇਸ ਤਰ੍ਹਾਂ ਨਹੀਂ ਹੈ। ਇਹੀ ਸਟਰੈਂਥ ਹੈ ਇਨਸਾਨ ਦੀ। ਇਨਸਾਨ ਕੁਝ ਵੀ ਸਿੱਖ ਸਕਦਾ, ਕੁਝ ਵੀ ਸਿੱਖ ਸਕਦਾ
ਹੂੰ ਹੂੰ
ਹੈ ਨਾ। ਜੇ ਆਪਾਂ ਗੁਰਬਾਣੀ ਦੇ ਵਿੱਚ ਗੱਲ ਕਰਦੇ ਹਾਂ ਤਾਂ ਕਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ। ਜਿਹੜਾ ਕਿੰਥਾ ਮਤਲਬ ਕਫਨ, ਕਾਲ ਮਤਲਬ ਟਾਈਮ, ਕੁਵਾਰੀ ਮਤਲਬ ਵਰਜਨ। ਇਹ ਹਰੇਕ ਬੰਦੇ ਨੂੰ ਮਤਲਬ ਇੱਕ ਖਾਲੀ ਬਲੈਂਕ ਪੇਪਰ ਹੁੰਦਾ ਉਹ। ਨਾਟ ਇਹਨੂੰ ਇਸ ਤਰ੍ਹਾਂ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਇੱਕ ਐਪੀਜੈਨੇਟਿਕਸ ਵੀ ਹੁੰਦਾ, ਜੋ ਉਹਦੇ ਬਜ਼ੁਰਗਾਂ ਨੇ ਕਰਿਆ ਉਹ ਆਪਣੇ ਆਪ ਕਰਦਾ, ਬਟ ਉਹਨੂੰ ਆਪਾਂ ਜੇ ਫਿਲਹਾਲ ਅਸਾਈਡ ਛੱਡ ਦਈਏ ਤਾਂ ਕੋਈ ਵੀ ਇਨਸਾਨ ਕੁਝ ਵੀ ਸਿੱਖ ਸਕਦਾ।
ਹੂੰ
ਹਰੇਕ ਦੇ ਵਿੱਚ ਬਰਾਬਰ ਦੀ ਕੈਪੇਬਿਲਿਟੀ ਹੈ, ਜੇ ਕੁਦਰਤੀ ਤੌਰ ਦੇ ਉੱਤੇ ਉਹਨੂੰ ਕੋਈ ਏਲਮੈਂਟ ਨਾ ਹੋਵੇ।
ਹੂੰ
ਪਹਿਲਾਂ ਤਾਂ ਆਪਾਂ ਨੂੰ ਇਹ ਗੱਲ ਸਮਝਣੀ ਪਊਗੀ। ਇਹਦੇ ਵਾਸਤੇ ਕੀ ਚਾਹੀਦਾ ਤੁਹਾਨੂੰ? ਪ੍ਰੈਕਟਿਸ ਚਾਹੀਦੀ ਹੈ। ਤੁਸੀਂ ਕਿਸੇ ਵੀ ਚੀਜ਼ ਦੀ ਜਦੋਂ ਪ੍ਰੈਕਟਿਸ ਕਰੀ ਜਾਓਗੇ, ਕਰੀ ਜਾਓਗੇ, ਤਾਂ ਸੈਰੇਬਰਮ ਆ ਤੁਹਾਡਾ ਇੱਕ ਹਿੱਸਾ। ਤਾਂ ਤੁਸੀਂ ਹੁਣ ਜੇ ਕਾਰ ਚਲਾ ਰਹੇ ਹੋ, ਤੁਸੀਂ ਇਹ ਥੋੜ੍ਹਾ ਦੇਖਦੇ ਹੋ ਵੀ 1 ਇੰਚੀ ਕਲੱਚ ਦੱਬਣਾ ਹੈ, 10 ਡਿਗਰੀ ਸਟੀਅਰਿੰਗ, ਉਹ ਤਾਂ ਸਹਿਜਤਾ ਹੀ ਹੋਣ ਲੱਗ ਜਾਂਦਾ। ਜੇ ਕੋਈ ਬੋਲਿੰਗ ਕਰਦਾ ਤਾਂ ਕੈਲਕੂਲੇਸ਼ਨਸ ਥੋੜ੍ਹਾ ਕਰਦਾ, ਇਨਫ ਪ੍ਰੈਕਟਿਸ ਕਰ ਲਿਆ ਤਾਂ ਉਹ ਆਪਣੇ ਆਪ ਕਰ ਲੂਗਾ।
ਹੂੰ ਹੂੰ
ਤਾਂ ਪਹਿਲੀ ਚੀਜ਼ ਜਿਹੜੀ ਆਪਾਂ ਅੰਡਰਲਾਈਨ ਕਰ ਲਈ ਇਸ ਕਨਵਰਸੇਸ਼ਨ ਨੂੰ ਅੱਗੇ ਵਧਾਉਣ ਤੋਂ ਪਹਿਲਾਂ, ਉਹ ਇਹਦਾ ਮਤਲਬ ਇਹ ਹੈ ਕਿ ਇਨਸਾਨ ਨੂੰ ਸਿੱਖਣਾ ਪੈਂਦਾ ਹੈ। Do we agree on this?
100%।
ਤਾਂ ਜੇ ਉਹ ਕੁਝ ਗਲਤ ਕਰ ਰਿਹਾ ਹੈ ਤਾਂ ਉਹਨੂੰ ਸਹੀ ਸਿਖਾਇਆ ਨਹੀਂ ਗਿਆ। Let's be honest.
ਹੂੰ ਹੂੰ
ਉਹ ਤਾਂ ਉਹੀ ਕਰ ਰਿਹਾ ਨਾ ਜੋ ਉਹਨੂੰ ਸਿਖਾਇਆ ਗਿਆ। ਜੋ ਉਹਨੂੰ ਸਿਖਾਇਆ ਗਿਆ, ਉਹ ਕਿਵੇਂ ਸਿਖਾਇਆ ਗਿਆ? ਜੋ ਉਹਨੇ ਸਿੱਖਿਆ। ਜੇ ਘਾਣ ਹੋ ਰਿਹਾ ਹੈ, ਜੋ ਆਸ-ਪਾਸ ਅਸੀਂ ਦੇਖ ਰਹੇ ਹਾਂ ਵੀ ਇਹੋ ਜਿਹਾ ਬਹੁਤ ਕੁਝ ਹੋ ਰਿਹਾ ਜਿਹੜਾ ਸਾਨੂੰ ਨਹੀਂ ਪਸੰਦ, ਇਹਦਾ ਮਤਲਬ ਸਿੱਖਣ ਵਾਲਿਆਂ ਨੇ ਸਿੱਖਿਆ ਨਹੀਂ, ਸਿਖਾਉਣ ਵਾਲਿਆਂ ਨੇ ਸਿਖਾਇਆ ਨਹੀਂ। ਗੈਪ ਇੱਥੇ ਖੜਾ। ਅੱਜ ਅਸੀਂ ਜੇ ਯੂਥ ਦੇ ਉੱਪਰ ਮੜ੍ਹ ਦਿੰਦੇ ਆ ਵੀ ਇਹ ਯੂਥ ਦੀ ਗਲਤੀ ਹੈ, ਮੇਰਾ ਖਿਆਲ ਹੈ ਕਿ ਸਾਨੂੰ ਓਨਰਸ਼ਿਪ ਆਪਣੇ ਆਪ ਤੇ ਲੈਣੀ ਚਾਹੀਦੀ ਹੈ ਕਿ ਅਸੀਂ ਇਹ ਚੀਜ਼ਾਂ ਇਹਨਾਂ ਨੂੰ ਸਹੀ ਢੰਗ ਨਾਲ ਨਹੀਂ ਸਿਖਾ ਸਕੇ। ਕੁਛ ਤਾਂ ਕਰ ਰਿਹਾ ਨਾ ਯੂਥ, ਕੁਛ ਤਾਂ ਕਰ ਰਿਹਾ ਨਾ ਉਹ। ਜੋ ਕਰ ਰਿਹਾ ਉਹ ਬੜੀ ਸ਼ਿੱਦਤ ਨਾਲ ਕਰ ਰਿਹਾ। ਸੋ ਇਹ ਜਿਹੜੀ ਬਲੇਮ ਗੇਮ ਹੈ, ਇਹਦਾ ਕੋਈ ਹੱਲ ਨਹੀਂ ਹੈਗਾ।
ਕੀ ਆਪਾਂ ਇਹਨੂੰ ਇਸ ਤਰੀਕੇ ਨਾਲ ਪੋਰਟਰੇ ਕਰ ਸਕਦੇ ਹਾਂ ਵੀ ਉਹ ਆਂਦੇ ਨੇ ਐਨਰਜੀ ਇੱਕੋ ਆ, ਇੱਕੋ ਐਨਰਜੀ ਹੁੰਦੀ ਹੈ, ਤੇ ਜੇ ਉਹ ਕੰਸਟਰਕਟਿਵ ਨਹੀਂ ਹੋ ਰਹੀ, ਜੇ ਅਸੀਂ ਉਹਨੂੰ ਕੰਸਟਰਕਟਿਵ ਨਹੀਂ ਕਰਦੇ, ਤਾਂ ਉਹੀ ਸੇਮ ਐਨਰਜੀ ਡਿਸਟਰਕਟਿਵ ਹੁੰਦੀ ਹੈ। ਜਿਹਨੂੰ ਅਸੀਂ ਕਹਿ ਦਈਏ ਵੀ ਅਸੀਂ ਰੱਬ ਤੇ ਸ਼ੈਤਾਨ ਦੇ ਕਨਸੈਪਟ 'ਚ ਜਦੋਂ ਡਿਵਾਈਡਡ ਹੁੰਨੇ ਆ, ਉਹ ਕਹਿੰਦੇ ਨੇ ਵੀ ਨਾ ਰੱਬ ਹੈ ਨਾ ਸ਼ੈਤਾਨ ਹੈ, ਉਹ ਇੱਕ ਊਰਜਾ ਹੈ, ਇੱਕ ਸ਼ਕਤੀ ਹੈ। ਜੇ ਉਹਨੂੰ ਰੱਬ ਵੱਲ ਨੂੰ ਬਣਾਇਆ ਨਹੀਂ ਜਾਂਦਾ, ਕੰਸਟਰਕਸ਼ਨ ਸਾਨੂੰ ਆਪ ਕਰਨੀ ਪੈਂਦੀ ਹੈ, ਤੇ ਉਹ ਆਟੋਮੈਟਿਕਲੀ ਸ਼ੈਤਾਨੀ ਆਪ ਹੋ ਜਾਂਦੀ ਹੈ।
You are absolutely right. ਉਹ ਜਿਵੇਂ ਤੁਹਾਡਾ ਪਾਣੀ ਹੈ, ਜੇ ਉਹਨੂੰ ਬੰਨ੍ਹ ਲਾ ਕੇ ਬਿਜਲੀ ਬਣਾ ਲਓਗੇ, ਨਹੀਂ ਤਾਂ ਹੜ੍ਹ ਆ ਜਾਊਗਾ। ਉਹ ਸਾਰੀ ਗੱਲ ਤੁਹਾਡੀ ਸਹੀ ਹੈ and we are on the same page. ਅਸੀਂ ਜਿਹੜੀ ਚੀਜ਼ ਨੂੰ ਗੱਲ ਕਰਨੀ ਚਾਹ ਰਹੇ ਹਾਂ, ਕਿਉਂਕਿ ਜਦ ਤੱਕ ਆਪਾਂ ਡਾਇਰੈਕਸ਼ਨ ਸਹੀ ਨਹੀਂ ਪਕੜਾਂਗੇ ਤਾਂ ਉਲਝ ਜਾਵਾਂਗੇ ਆਪਾਂ। ਪਹਿਲਾਂ ਤਾਂ let us take the ownership ਕਿ ਅਸੀਂ ਜੋ ਸਿਖਾਇਆ ਉਹ ਸਿਖਾਉਣ ਦੇ ਵਿੱਚ ਕਾਮਯਾਬ ਨਹੀਂ ਹੋਏ। This is the first thing. ਜਿਹੜੇ ਮਾਪੇ ਸਾਨੂੰ ਜੋ ਸਿਖਾ ਸਕੇ, I am very sorry, ਬਹੁਤ ਸਾਰੇ ਲੋਕਾਂ ਨੂੰ ਇਹ ਚੰਗਾ ਨਹੀਂ ਲੱਗੂਗਾ, ਕਿਉਂਕਿ ਨਾਰਮਲੀ ਅਸੀਂ ਨਾ ਇੱਕ ਮੋਰੈਲਿਟੀ ਡਿਜ਼ਾਈਨਡ ਹੋ ਗਈ ਕਿ if he's your mother and father, you must respect them. ਕਿਆ ਮੈਂ ਕਹਿ ਰਿਹਾ ਉਹਨਾਂ ਦੀ ਇੱਜ਼ਤ ਨਹੀਂ ਕਰਨੀ ਚਾਹੀਦੀ? ਜ਼ਰੂਰ ਕਰਨੀ ਚਾਹੀਦੀ ਹੈ, ਲੇਕਿਨ ਗੈਪ ਕਿੱਥੇ ਹੈ? ਮਦਰ ਫਾਦਰ ਨੂੰ ਇਹ ਲੱਗਦਾ ਹੈ ਕਿ ਵੀ ਇਹ ਸਾਡੇ ਬੱਚੇ ਸਾਡੀ ਪ੍ਰਾਪਰਟੀ ਹੈ। No, they have just come through you, that's it. ਅਲੱਗ ਹੈ ਉਹ, ਉਹ ਅਲੱਗ ਐਂਟੀਟੀ ਹੈ, ਉਹ ਇੱਕ ਬਿਲਕੁਲ ਟੋਟਲੀ ਅਲੱਗ ਚੀਜ਼ ਹੈ। ਤਾਂ ਮਤਲਬ ਆਪਣੇ ਮਾਪੇ ਦੀ ਇੱਜ਼ਤ ਕਰਨ ਨੂੰ ਮੈਂ ਚੈਲੰਜ ਨਹੀਂ ਕਰ ਰਿਹਾ, ਬਟ ਉਹ ਤੁਹਾਡੇ ਅੰਦਰੋਂ ਨਿਕਲਣੀ ਚਾਹੀਦੀ ਹੈ। It is not ਕਿ ਉਹ ਮਦਰ ਫਾਦਰ ਹੈ ਤਾਂ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਜੇ ਉਹ ਤੁਹਾਨੂੰ ਕੋਈ ਚੀਜ਼ ਦੇ ਉੱਤੇ ਤੁਹਾਨੂੰ ਡਾਊਟ ਹੈ, ਤੁਸੀਂ ਸਵਾਲ ਕਰੋ ਉਹਨਾਂ ਨੂੰ ਕਿ ਵੀ ਇਸ ਤਰ੍ਹਾਂ ਕਿਉਂ? ਪ੍ਰੋਬਲਮ ਕਿੱਥੋਂ ਅਰਾਈਜ਼ ਹੁੰਦੀ ਹੈ? ਕਿਉਂਕਿ ਉਹਨਾਂ ਨੇ ਉਹ ਸਵਾਲਾਂ ਦੇ ਉੱਤੇ ਸਵਾਲ ਨਹੀਂ ਕੀਤੇ, ਕਿਉਂਕਿ ਉਹਨਾਂ ਨੂੰ ਉਹ ਸਵਾਲ ਕਰਨ ਨਹੀਂ ਦਿੱਤੇ ਗਏ, ਕਿਉਂਕਿ ਉਹਨਾਂ ਤੋਂ ਪਹਿਲਾਂ ਜਿਹੜੇ ਸੀਗੇ ਉਹਨਾਂ ਨੇ ਵੀ ਉਹ ਸਵਾਲਾਂ ਦੀ ਪੜਚੋਲ ਨਹੀਂ ਕੀਤੀ। Everybody took an easier path. ਉਹਦੇ ਕਰਕੇ ਇਹ ਪ੍ਰੋਬਲਮ ਇਹ ਆ ਰਹੀ ਹੈ। ਜਿੱਥੇ ਤੱਕ ਜਵਾਨੀ ਦੀ ਗੱਲ ਹੈ, ਜਿਹੜੀ ਸਾਰੀ ਜਨਰੇਸ਼ਨ ਹੈ ਉਹ ਪਿਛਲੀ ਜਨਰੇਸ਼ਨ ਤੇ ਆਪਣੀ ਸਾਰੀਆਂ ਸ਼ਾਰਟਕਮਿੰਗਸ ਦਾ ਉਹਨਾਂ ਦੇ ਮੱਥੇ ਨਹੀਂ ਮੜ੍ਹ ਸਕਦੀ ਇਹ, ਕਿਉਂਕਿ ਦਿਮਾਗ ਤਾਂ ਉਹਨਾਂ ਕੋਲ ਵੀ ਹੈ। ਇਨਸਾਨ ਦੀ ਕੋਰ ਸਟਰੈਂਥ ਹੀ ਉਹਦੀ ਕਿਉਰਿਓਸਿਟੀ ਹੈ, asking questions. No question on the face of this planet is wrong. ਕੋਈ ਸਵਾਲ ਇਸ ਧਰਤੀ ਤੇ ਜਿਹੜਾ ਕੀਤਾ ਜਾਂਦਾ, ਉਹ ਗਲਤ ਨਹੀਂ ਹੈ। Only the answers have a problem. ਸਿਰਫ ਜਵਾਬਾਂ ਦੇ ਵਿੱਚ ਪ੍ਰੋਬਲਮ ਹੈ। ਜੇ ਮੈਂ ਇਹ ਕਹਿਣਾ ਕਿ ਰੱਬ ਹੈ ਨਹੀਂ, ਇਹ ਵੀ ਤਾਂ ਵੈਲਿਡ ਸਵਾਲ ਹੈ। ਸਵਾਲ ਥੋੜ੍ਹਾ ਗਲਤ ਹੈ ਇਹ। ਤੁਹਾਡੇ ਕੋਲੇ ਜਵਾਬ ਹੈ ਨਹੀਂ, ਉਸ ਕਰਕੇ ਨਹੀਂ, ਨਹੀਂ, ਇਸ ਤਰ੍ਹਾਂ ਥੋੜ੍ਹਾ ਕਹੀ ਜਾਂਦਾ ਹੁੰਦਾ, ਇਹ ਤਾਂ ਨਾਸਤਿਕ, ਇਹਨੂੰ ਬਾਹਰ ਕੱਢ ਦਿਓ। ਇਸ ਧਰਤੀ ਦੇ ਉੱਤੇ ਕੋਈ ਨਾਸਤਿਕ ਹੋ ਹੀ ਨਹੀਂ ਸਕਦਾ। ਜਿਹੜਾ ਬੰਦਾ ਇਸ ਕਹਿੰਦਾ ਮੈਂ ਨਾਸਤਿਕ ਹਾਂ, ਉਹਦੀ ਇਸ ਚੀਜ਼ ਤੇ ਆਸਥਾ ਹੈ ਕਿ ਰੱਬ ਹੈ ਨਹੀਂ। ਆਸਥਾ ਤਾਂ ਹਰ ਬੰਦੇ ਦੀ ਹੈਗੀ ਹੈ, ਕਿਉਂਕਿ ਉਹ ਇੱਕ ਕਨਵੈਨਸ਼ਨਲ ਤਰੀਕੇ ਨਾਲ ਮੈਚ ਨਹੀਂ ਕਰ ਰਹੀ। ਹਰ ਜਿਹੜਾ ਨਵਾਂ ਬੱਚਾ ਪੈਦਾ ਹੋਊਗਾ, ਉਹ ਸਵਾਲ ਲੈ ਕੇ ਪੈਦਾ ਹੁੰਦਾ। ਹਰ ਚੀਜ਼ ਦੇ, ਹੁਣ ਜੇ ਤੁਸੀਂ ਦੇਖੋ ਨਾ, ਡਾਕਟਰੇਟ, ਫਿਲਾਸਫੀ ਦੀ ਡਾਕਟਰੇਟ ਹੁੰਦੀ ਹੈ। ਫਿਲਾਸਫੀ ਕੀ ਹੈ? ਇੰਡੀਅਨ ਕਲਚਰ 'ਚ ਉਹਨੂੰ ਦਰਸ਼ਨ ਸ਼ਾਸਤਰ ਕਿਹਾ ਗਿਆ। Beautiful name. This doesn't mean ਕਿ ਹੁਣ ਤੁਸੀਂ ਕਹੀ ਜਾਓਗੇ we Indians are the best. It is not like that. ਅਸੀਂ ਸਾਰੇ ਹਿਊਮਨਸ ਹਾਂ। ਕਿਸੇ ਖਿੱਤੇ ਦੇ ਵਿੱਚ ਕੋਈ ਗੱਲ ਚੰਗੀ ਕਹੀ ਗਈ, ਕਿਸੇ ਵੱਲ ਕਿਸੇ ਕਹਾਣੀ ਕਹੀ ਗਈ। ਤੋ ਹਿੰਦੁਸਤਾਨ ਦੇ ਵਿੱਚ ਸ਼ਟ ਦਰਸ਼ਨ ਕਿਹਾ ਜਾਂਦਾ, ਸੱਤ ਦਰਸ਼ਨ। ਵੈਸੇ ਦੋ ਹੋਰ ਨੇ, ਜੈਨਿਜ਼ਮ ਔਰ ਬੁੱਧਿਜ਼ਮ ਦੇ। ਤੋ what is this philosophy? ਕੁਝ ਵੀ ਚੀਜ਼ ਇੱਕ ਇਮੇਜਿਨੇਸ਼ਨ ਤੋਂ ਸ਼ੁਰੂ ਹੁੰਦੀ ਹੈ। ਜਸਟ ਇਮੇਜਿਨ ਕਿ ਜਦੋਂ ਪਹਿਲਾ ਬੰਦਾ ਮਰਿਆ ਹੋਊਗਾ, ਫਸਟ, ਠੀਕ ਹੈ, ਉਹਨੇ ਹਿੱਲਣਾ ਬੰਦ ਕਰਤਾ, ਤਾਂ ਕਿੰਨੀ ਕਿਉਰਿਓਸਿਟੀ ਹੋਈ ਹੋਊਗੀ ਨਾਲ ਵਾਲੇ ਨੂੰ ਵੀ ਇਹ ਕਿਉਂ ਨਹੀਂ ਹਿੱਲ ਰਿਹਾ ਇਹ। ਫਿਰ ਉਹ ਕੁਝ ਦੇਰ ਬਾਅਦ ਬਦਬੂ ਮਾਰਨ ਲੱਗ ਗਿਆ। ਉੱਥੋਂ ਸ਼ੁਰੂ ਹੋ ਗਈ ਸਾਰੀ ਕਹਾਣੀ। ਫਿਲਾਸਫੀਜ਼ ਤੋਂ, ਸ਼ੁਰੂ ਤਾਂ ਫਿਲਾਸਫੀ ਤੋਂ ਹੁੰਦੀ ਹੈ, ਫਿਰ ਹੌਲੀ ਹੌਲੀ ਉਹਦੇ ਵਿੱਚੋਂ ਸੱਚ ਜਿਹੜਾ ਨਿਕਲਦਾ। ਹੁਣ ਜੇ ਉਹ ਕਹਿੰਦੇ ਨੇ ਕਿ ਜੀ, ਜਿਵੇਂ ਹੁਣ ਹਿੰਦੁਸਤਾਨ ਦੀ ਗੱਲ ਅਸੀਂ ਕਰ ਲਈਏ, ਪੱਛਮੀ ਮੁਲਕਾਂ ਦੇ ਵਿੱਚ survival was the issue. Harsh climate, ਠੰਡ ਬਹੁਤ ਹੈ, ਖਾਣ ਨੂੰ ਕੁਝ ਨਹੀਂ, ਤਾਂ ਉਹ ਪ੍ਰਾਇਮਰੀਲੀ ਸਭ ਤੋਂ ਪਹਿਲੀ ਚੀਜ਼ ਕਿਸੇ ਵੀ ਇਨਸਾਨ ਦੀ ਹੈ, ਉਹ ਹੈ ਸਰਵਾਈਵਲ। ਤੁਹਾਨੂੰ ਲੱਗਦਾ ਰੱਬ ਤੁਹਾਡੇ ਵਾਸਤੇ ਪ੍ਰਾਇਮਰੀ ਹੈ, ਗੁਸਤਾਖੀ ਮਾਫ। ਤੁਸੀਂ ਇਸ ਤਰ੍ਹਾਂ ਕਰੋ, ਆਪਣਾ ਨੱਕ ਔਰ ਮੂੰਹ ਬੰਦ ਕਰੋ 5 ਮਿੰਟ ਵਾਸਤੇ। You will say, "I want to live." The first thing is survival. ਬਾਕੀ ਚੀਜ਼ਾਂ ਉਸ ਤੋਂ ਬਾਅਦ, ਸਾਰੀਆਂ ਫੈਂਸੀ ਥਿੰਗਸ ਤਾਂ ਬਾਅਦ ਦੇ ਵਿੱਚ ਆਪਾਂ ਫਰਿਲਸ ਐਡ ਕਰਦੇ ਹਾਂ। ਤੋ ਉੱਥੇ ਸਰਵਾਈਵਲ ਸੀਗਾ, ਉਹਨਾਂ ਨੂੰ ਲੜਨਾ ਪੈਂਦਾ ਸੀਗਾ, ਝੋਟੇ ਮਾਰ ਕੇ ਖਾਣੇ ਪੈਂਦੇ ਸੀਗੇ। Hindustan being a tropical area, ਬਹੁਤ ਸਾਰੀਆਂ ਨਦੀਆਂ ਨਾਲੇ ਇੱਥੇ ਸੀ। It was a, ਮਤਲਬ, ਕੰਪੈਰੀਟਿਵਲੀ ਅ ਪੀਸਫੁਲ ਪਲੇਸ। ਖਾਣ ਨੂੰ ਸਾਰਾ ਕੁਝ ਸੀਗਾ, ਤੁਹਾਨੂੰ ਸ਼ੈਲਟਰ ਤੁਹਾਡੇ ਕੋਲੇ ਸੀਗਾ। ਜਿਹੜਾ ਤੁਹਾਡਾ ਮਾਈਂਡ ਹੈ, it is so designed ਕਿ ਇਹ ਚੁੱਪ ਨਹੀਂ ਕਰ ਸਕਦਾ। ਚੁੱਪੇ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ। ਇਹ ਤਾਂ ਸਾਇੰਸ ਵੀ ਪ੍ਰੂਵ ਕਰਦੀ ਹੈ ਕਿ 60 ਤੋਂ 70 ਹਜ਼ਾਰ ਥਾਟਸ ਇਹਨੂੰ ਆਣੇ ਹੀ ਆਣੇ ਨੇ। ਉਹਨੂੰ ਕੁਛ ਤਾਂ ਚਾਹੀਦਾ, ਉਹਨੂੰ ਕੁਛ ਤਾਂ, it can not be silent. ਜਿਵੇਂ heart ਬੀਟ ਕਰੂਗਾ, ਜਦੋਂ heart ਰੁਕ ਗਿਆ ਤਾਂ ਤੁਸੀਂ ਰੁਕ ਗਏ, ਤਾਂ ਮਾਈਂਡ ਵੀ ਰੁਕ ਨਹੀਂ ਸਕਦਾ। ਇੱਕ ਪਾਗਲ ਦਾ ਵੀ ਦਿਮਾਗ ਕੰਮ ਕਰ ਰਿਹਾ ਹੁੰਦਾ।
ਇਹ ਨਾ ਸੋਚੋ ਕਿ ਉਹ ਕੰਮ ਨਹੀਂ ਕਰ ਰਿਹਾ। ਉਹਨੂੰ ਉਹ ਸਾਬਣ ਖਾਣ ਦੀ ਚੀਜ਼ ਲੱਗਦੀ ਹੈ, ਉਹਨੂੰ ਖਾਣ ਲੱਗ ਜਾਂਦਾ ਹੈ। ਉਹ ਮਾਰਨ ਦੀ ਚੀਜ਼, ਮਤਲਬ ਉਹ ਉਹਨਾਂ ਨੂੰ ਅਲਾਈਨ ਨਹੀਂ ਕਰ ਪਾ ਰਿਹਾ ਆਪਣੇ ਥਾਟਸ ਨੂੰ। That is why we call it, ਉਹਨੂੰ ਪਾਗਲ ਕਹਿੰਦੇ ਹਾਂ ਅਸੀਂ। ਤੇ ਹੁਣ ਇੱਥੇ ਸਾਰਾ ਕੁਝ, ਬਾਕੀ ਸਾਰੀਆਂ ਨੀਡਸ ਪੂਰੀਆਂ ਹੋ ਗਈਆਂ, ਤਾਂ ਉਹਨਾਂ ਨੇ ਫਿਰ ਫਿਲਾਸਫੀ ਅੱਗੇ ਚੱਲੀ ਇਸ ਤੋਂ ਕਿ ਪਾਣੀ ਉੱਪਰੋਂ ਆ ਰਿਹਾ ਹੈ ਤੇ ਸਵਰਗਾਂ ਤੋਂ ਆ ਰਿਹਾ। This is philosophy, right? ਜਿਵੇਂ ਜਿਵੇਂ ਉਹ ਐਕਸਪਲੋਰ ਹੋਈ ਗਿਆ, ਤਾਂ ਉਹ ਜਿਹੜੇ ਤੁਹਾਡੇ ਰੂਡੀਮੈਂਟਰੀ ਸੋਚ ਜਿਹੜੀ ਸੀਗੀ, ਉਹ ਚੈਲੰਜ ਹੋ ਗਈ ਵੀ ਨਹੀਂ, ਅਸਮਾਨ ਤੋਂ ਥੋੜਾ ਆ ਰਹੀ ਹੈ ਇਹ, ਇਹ ਤਾਂ ਪਹਾੜ ਤੋਂ ਆ ਰਹੀ ਹੈ। ਸੂਰਜ ਨਾਲ ਗਰਮ ਹੋਇਆ, ਪਾਣੀ ਉੱਡਿਆ, ਹੌਲੀ ਹੌਲੀ ਨਾਪਣ ਤੋਲਣ ਦੀ ਜਗਿਆਸਾ ਜਿਹੜੀ ਉਹ ਵੱਧਦੀ ਚਲੀ ਗਈ। ਤਾਂ ਓਬਵੀਅਸਲੀ ਜਿਹੜੇ ਸਵਾਲ ਨੇ, ਉਹ ਪੁਰਾਣੇ ਸਵਾਲਾਂ ਨੂੰ ਚੈਲੰਜ ਕਰਨ ਲੱਗ ਗਏ। ਨਵੀਂ ਜਨਰੇਸ਼ਨ ਜਿਵੇਂ ਜਿਵੇਂ ਅੱਗੇ ਵਧੂਗੀ ਤਾਂ ਪੁਰਾਣੇ ਸਵਾਲਾਂ ਨੂੰ ਚੈਲੰਜ ਕਰਨ ਲੱਗ ਗਏ। ਪ੍ਰੋਬਲਮ ਕੀ ਹੈ ਕਿ ਜਿਹੜੇ ਪੁਰਾਣੇ ਬੰਦੇ ਨੇ, ਸਾਡੇ ਵਰਗੇ ਜਾਂ ਸਾਡੇ ਤੋਂ ਪੁਰਾਣੀਆਂ ਜਿਹੜੀਆਂ ਪੀੜ੍ਹੀਆਂ, ਫॉर ਮੈਟਰ ਜਿਹੜੇ ਹੁਣ ਆਉਣ ਵਾਲੇ ਨੇ, ਇਹ ਵੀ ਜਦ ਪੁਰਾਣੇ ਹੋ ਜਾਣਗੇ, ਇਹਨਾਂ ਨੂੰ ਲੱਗੂਗਾ ਕਿ ਜੋ ਮੈਂ ਸਿੱਖ ਲਿਆ, ਜੋ ਮੈਂ ਐਸਟੈਬਲਿਸ਼ ਕਰਤਾ, that is the ultimate truth, ਇਹਨੂੰ ਚੈਲੰਜ ਨਹੀਂ ਕਰਨਾ। ਤੇ ਜਦੋਂ ਚੈਲੰਜ ਹੁੰਦਾ, ਜਵਾਬ ਤਾਂ ਉਹਦੇ ਕੋਲ ਹੈ ਨਹੀਂ, ਕਿਉਂਕਿ ਉਹਨੇ ਕਿਹੜਾ ਐਕਸਪਲੋਰ ਕਰਿਆ? ਉਹਨੇ ਐਕਸਪਲੋਰ ਤਾਂ ਕੀਤਾ ਨਹੀਂ ਹੈਗਾ। ਕਹਾਣੀ ਇੱਥੇ ਆ ਕੇ ਖੜੀ ਹੈ ਜਦ ਸਾਡੇ ਕੋਲੇ ਜਵਾਬ ਨਹੀਂ। ਮੈਂ ਕਹਿੰਦਾ ਤੂੰ ਗੁਰਦੁਆਰੇ ਜਾ, ਮੰਦਿਰ ਜਾ, ਮਸਜਿਦ ਜਾ। ਕਿਉਂ ਜਾਵਾਂ? ਤਾਂ ਕਿਆ ਮੈਂ ਕਹਿਣਾ ਚਾਹ ਰਿਹਾ ਕਿ ਨਾ ਜਾਓ? ਮੈਂ ਬਿਲਕੁਲ ਇਹ ਨਹੀਂ ਕਹਿ ਰਿਹਾ। ਤੁਹਾਨੂੰ ਜਾਣਾ ਚਾਹੀਦਾ। ਜੇ ਤੁਹਾਨੂੰ, if you are a devotee, devotion is a love affair. ਤੁਹਾਡੀ ਅੰਦਰਲੀ ਕੈਮਿਸਟਰੀ ਨੂੰ ਜ਼ਬਰਦਸਤ ਕਰ ਦਿੰਦਾ ਉਹ। ਤੁਹਾਨੂੰ ਪਲੇਸੀਬੋ ਇਫੈਕਟ ਵੀ ਮਿਲਦਾ। Faith can move mountains, no doubt about it, but it freezes your mind also. ਅਟਕ ਜਾਂਦਾ। ਫੇਥ ਨਾਲ ਤੁਹਾਡੇ ਸਵਾਲ ਖਤਮ ਨਹੀਂ ਹੁੰਦੇ, ਤੁਸੀਂ ਉਹਨੂੰ ਖਤਮ ਕਰਨ ਦੀ ਨਿਰੰਤਰ ਕੋਸ਼ਿਸ਼ ਕਰਦੇ ਰਹਿੰਦੇ ਹੋ। ਉਹ ਤੁਹਾਡੀ ਝੁੰਝਲਾਹਟ ਬਣ ਕੇ ਬਾਹਰ ਨਜ਼ਰ ਆਉਂਦੀ ਹੈ।
ਪਰ ਭਾਜੀ, ਕੀ ਉਹ ਸੀਕਿੰਗ ਇੰਡੀਵਿਜੂਅਲ ਨਹੀਂ ਹੋਣੀ ਚਾਹੀਦੀ? ਜਿਵੇਂ ਅਸੀਂ ਜੇ ਵੇਖਦੇ ਹਾਂ, ਮੇਰੇ ਵੀ ਬੜੇ ਫਰੈਂਡਸ ਨੇ ਜੋ ਕਿ ਗੁਰਸਿੱਖ ਘਰਾਂ ਤੋਂ ਨੇ, ਤੇ ਜਦੋਂ ਉਹ ਪੈਦਾ ਹੁੰਦੇ ਨੇ, ਸਾਲ 2, 3, 5 ਬਾਅਦ ਉਹਨਾਂ ਨੂੰ, ਮੈਨੂੰ ਲੱਗਦਾ ਵੀ ਬੱਚੇ ਦੀ ਆਪਦੀ ਚੋਣ ਹੋਣੀ ਚਾਹੀਦੀ ਹੈ ਵੀ ਉਹਨੇ ਇਸ ਰਾਹ ਤੇ ਤੁਰਨਾ ਹੈ ਕਿ ਨਹੀਂ ਤੁਰਨਾ, ਕੀ ਉਹਨੇ ਅੰਮ੍ਰਿਤ ਛਕਣਾ ਹੈ ਕਿ ਨਹੀਂ ਛਕਣਾ। ਸਾਡੇ ਇੱਥੇ ਧਰਮ ਦੇ ਨਾਂ ਤੇ, ਜਦ ਕਿ ਧਰਮ ਦਾ ਮੂਲ ਸਿਧਾਂਤ ਫਰੀਡਮ ਹੁੰਦਾ, ਖੁੱਲ੍ਹ ਹੁੰਦੀ ਹੈ ਵੀ ਤੁਸੀਂ ਸੀਕ ਕਰਨਾ ਹੈ ਕਿ ਕੀ ਕਰਨਾ, ਉਹ ਤੁਹਾਡੀ ਆਪਣੀ ਇੰਡੀਵਿਜੂਅਲ ਚੋਇਸ ਹੋਣੀ ਚਾਹੀਦੀ ਹੈ। ਪਰ ਸਾਡੇ ਥੋਪਿਆ ਜਾਂਦਾ ਧਰਮ ਵੀ ਬੱਚੇ ਨੂੰ ਪੁੱਛਿਆ, ਉਹਨੂੰ ਪਤਾ ਵੀ ਨਹੀਂ ਹੋਊਗਾ ਵੀ ਇਹਦਾ ਕੀ ਮਤਲਬ ਹੈ। ਮੈਂ ਕਈ ਗੁਰੂ ਘਰਾਂ 'ਚ ਵੀ ਵੇਖਦੀ ਹਾਂ ਵੀ ਹਾਂ, ਉਹ ਸਾਡੇ ਆਪਾਂ ਨੂੰ ਮੱਥਾ ਟੇਕਣਾ ਹਨਾ, ਸਾਡੇ ਗੁਰੂ ਨੇ ਉਹ, ਆਪਾਂ ਮੱਥਾ ਟੇਕਦੇ ਹਾਂ, ਪਰ ਉਹ ਬੱਚੇ ਦੀ ਕਿੱਡੀ ਇਨੋਸੈਂਸ ਹੁੰਦੀ ਜਦੋਂ ਛੋਟਾ ਬੱਚਾ 5-6 ਸਾਲ ਦਾ ਗੁਰੂ ਘਰ 'ਚ ਚਾਹੇ ਇੱਧਰ ਨੱਠ ਰਿਹਾ, ਉੱਧਰ ਨੱਠ ਰਿਹਾ, ਆਪਣੀ ਮੌਜ 'ਚ ਹੈ। ਮੈਨੂੰ ਲੱਗਦਾ ਵੀ ਮਹਾਰਾਜ ਉਹ ਵੇਖ ਕੇ ਵੱਧ ਖੁਸ਼ ਹੁੰਦੇ ਨੇ, ਨਾ ਕਿ ਅਸੀਂ ਬੱਚੇ ਨੂੰ ਧੱਕੇ ਨਾਲ ਉਹਦੀ ਧੌਣ ਤੋਂ ਫੜ ਕੇ ਉਹਨੂੰ ਮੱਥਾ ਜਦੋਂ ਟਕਵਾਉਂਦੇ ਆ। ਮੈਨੂੰ ਲੱਗਦਾ ਵੀ ਉਹਨੂੰ ਪਤਾ ਵੀ ਨਹੀਂ ਹੁੰਦਾ ਹੋਊਗਾ ਵੀ ਇਹ ਕੀ ਹੋ ਰਿਹਾ। ਆਪਣੇ ਤੇ ਥੋਪੀ ਜਾਂਦੀ ਹੈ ਉਹ ਚੀਜ਼।
ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ, ਤੁਸੀਂ ਅਲੱਗ ਅੱਖਰਾਂ ਦੇ ਵਿੱਚ ਮੇਰੀ ਗੱਲ ਨੂੰ ਤਸਦੀਕ ਕਰਤਾ। ਜਿਹੜੀਆਂ ਮੈਂ ਦੋ ਗੱਲਾਂ ਕਹੀਆਂ, ਉਹ ਇੱਕ ਅਲੱਗ ਤਰੀਕੇ ਨਾਲ ਤੁਹਾਡੇ ਇਸ ਸਵਾਲ ਦੇ ਵਿੱਚ ਹੀ ਹੈ। ਜਿਹਨੂੰ ਤੁਸੀਂ ਥੋਪਣਾ ਕਹਿ ਰਹੇ ਹੋ, ਉਹ ਉਹੀ ਗੱਲ ਹੈ ਜਿਹੜੀ ਮੈਂ ਕਹਿ ਰਿਹਾ ਕਿ ਉਹ ਸਵਾਲਾਂ ਦਾ ਜਵਾਬ ਹੈ ਨਹੀਂ।
ਹੂੰ
ਤੋ ਕਿਆ ਜਿਹੜੇ ਮਾਂ-ਬਾਪ ਨੇ ਜਾਂ ਜਿਹੜੇ ਡਿਵੋਟੀਜ਼ ਨੇ, ਉਹ ਕੁਝ ਗਲਤ ਕਰ ਰਹੇ ਹੈ? ਨਹੀਂ, ਉਹਨਾਂ ਨੂੰ ਉਹੀ ਠੀਕ ਲੱਗ ਰਿਹਾ ਹੈ, ਉਹਨਾਂ ਨੂੰ ਉਹੀ ਠੀਕ ਲੱਗ ਰਿਹਾ।
They don't know any better.
They don't want to know any better. Comfort zone ਦੇ ਵਿੱਚ ਰਹਿਣਾ ਚਾਹ ਰਹੇ ਨੇ, ਕਿਉਂਕਿ ਜਿਹੜੀ ਗੱਲ ਮੈਂ ਪਹਿਲਾਂ ਤੁਹਾਨੂੰ ਕਹੀ ਨਾ, faith can move mountains.
Okay. ਹੂੰ
ਕਿਸੇ ਵੀ ਜਿਹੜੀ ਤੁਹਾਡੇ ਆਸ-ਪਾਸ ਘਟਨਾ ਹੋ ਰਹੀ ਹੈ, ਉਹਨੂੰ ਤੁਸੀਂ ਇੱਕ ਮੀਨਿੰਗ ਦਿੰਦੇ ਹੋ।
ਹੂੰ
ਉਸ ਤੋਂ ਮਾੜਾ ਵੀ ਹੋ ਸਕਦਾ, ਉਸ ਤੋਂ ਚੰਗਾ ਵੀ ਹੋ ਸਕਦਾ। ਹੁਣ ਤੁਸੀਂ, ਆਮ ਸ਼ੋਰ ਪਰਮਾਤਮਾ ਕਰੂਗਾ, you will be ਬਹੁਤ ਸਕਸੈਸਫੁਲ ਹੋ ਜਾਓਗੇ, ਠੀਕ ਹੈ?
ਹੂੰ
ਜਦੋਂ ਤੁਸੀਂ ਬਹੁਤ ਸਕਸੈਸਫੁਲ ਹੋ ਗਏ ਤਾਂ ਤੁਸੀਂ ਆਪਣੀ ਸਕਸੈਸ ਦਾ ਸਿਹਰਾ ਕਿਸੇ ਇੱਕ ਚੀਜ਼ ਨੂੰ ਬੰਨੋਗੇ। It is your choice, it is your success.
Of course ਜੀ।
ਤੁਸੀਂ ਉਹਨੂੰ ਮੈਨੀਫੈਸਟੇਸ਼ਨ ਨਾਲ ਬੰਨ੍ਹ ਦਿਓ ਵੀ ਮੈਂ ਮੈਨੀਫੈਸਟ ਕਰਿਆ ਜੀ ਤਾਂ ਮੈਂ ਐਡੀ ਵੱਡਾ ਅੱਜ ਹੋ ਗਈ ਹਾਂ।
ਹੂੰ
ਪਹਿਲਾਂ ਤਾਂ ਪਰ ਮੈਂ ਜਦੋਂ ਸ਼ੁਰੂ ਕਰਿਆ ਸੀ, ਮੈਂ ਉਦੋਂ ਹੀ ਸੋਚ ਲਿਆ ਸੀ ਵੀ I will be multi billionaire, whatever, whatever, whatever.
ਹੂੰ ਹੂੰ ਹੂੰ
ਹਰ ਬੰਦਾ ਸੁਪਨੇ ਲੈਂਦਾ। ਪਰ ਕਿਆ ਤੁਸੀਂ ਝੂਠ ਬੋਲ ਰਹੇ ਹੋ? ਨਹੀਂ, ਤੁਸੀਂ ਆਪਣੀ ਸਕਸੈਸ ਮੰਨ ਰਹੇ ਹੋ ਕਿ ਉਹਦੇ ਕਰਕੇ ਮਿਲੀ, ਬਾਕੀ ਹੋਰ ਜੋ ਵੀ ਤੁਸੀਂ ਕਰਿਆ ਉਹਨੂੰ ਅੰਡਰ ਰੇਟ ਕਰਤਾ, ਰਾਈਟ?
ਹੂੰ ਹੂੰ
ਇਸੇ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਮੈਂ ਫਲਾਣੇ ਗੁਰੂ ਘਰ ਦੇ ਵਿੱਚ ਚਿਲੀਆ ਸੁੱਖਿਆ ਸੀ ਤਾਂ ਮੇਰੇ ਨਾਲ ਇਹ ਹੋ ਗਿਆ, ਠੀਕ? ਕਿਆ ਤੁਸੀਂ ਝੂਠ ਬੋਲ ਰਹੇ ਹੋ? ਨਹੀਂ, ਸੱਚ ਬੋਲ ਰਹੇ ਹੋ। ਤੁਸੀਂ ਉਹਨੂੰ ਐਟਰੀਬਿਊਟ ਕਰਤਾ ਉਹਦੇ ਵੱਲ, ਤੁਸੀਂ ਉਹਨੂੰ ਉਹਦੇ ਨਾਲ ਅਲਾਈਨ ਕਰਤਾ ਚੀਜ਼ਾਂ ਨੂੰ।
ਹੂੰ
But this is a disservice to humankind, mankind ਵਾਸਤੇ ਡਿਸਸਰਵਿਸ ਹੈ ਇਹ।
ਹੂੰ ਹੂੰ
ਉਹ ਤੁਹਾਡਾ ਸੱਚ ਹੈ, ਉਹ ਇਹਦਾ ਸੱਚ ਨਹੀਂ ਹੈ।
ਹੂੰ
ਤਾਂ ਮੈਂ ਬਾਰ-ਬਾਰ ਇਹ ਚੀਜ਼ ਕਹਿ ਰਿਹਾ ਕਿ ਕਿਆ ਮੈਂ ਇਸ ਚੀਜ਼ ਨੂੰ ਡਿਸਕਰੇਜ ਕਰ ਰਿਹਾ ਕਿ ਤੁਹਾਨੂੰ ਮੱਥਾ ਨਹੀਂ ਟੇਕਣਾ ਚਾਹੀਦਾ? ਬਿਲਕੁਲ ਟੇਕਣਾ ਚਾਹੀਦਾ ਹੈ।
ਬਿਲਕੁਲ।
ਮੱਥਾ ਟੇਕਣ ਦਾ ਬੈਨੀਫਿਟ ਮਿਲੂਗਾ ਤੁਹਾਨੂੰ, ਲੇਕਿਨ 0.000001% ਉਹਦਾ ਫਾਇਦਾ ਮਿਲੂਗਾ।
ਹੂੰ
ਜੇ ਜਦ ਤੱਕ ਤੁਸੀਂ ਨਾਸਤਿਕ ਨਹੀਂ ਹੈਗੇ, ਉਦੋਂ ਤੱਕ ਤੁਸੀਂ ਆਸਤਿਕ ਬਣ ਹੀ ਨਹੀਂ ਸਕਦੇ।
ਹੂੰ ਹੂੰ
ਮੇਰੇ ਜਿਹੜੇ ਪੁਰਾਣੇ ਮਿੱਤਰ ਨੇ ਨਾ, ਉਹ ਮੈਨੂੰ ਕਹਿੰਦੇ ਨੇ ਵੀ ਹੁਣ ਤੂੰ ਹੋਰ ਤਰ੍ਹਾਂ ਦੀਆਂ ਗੱਲਾਂ ਕਰਦਾ ਯਾਰ, 20 ਸਾਲ ਪਹਿਲਾਂ ਅਸੀਂ ਤੈਨੂੰ ਕਹਿੰਦੇ ਸੀ ਕਿ ਤੂੰ ਹਰ ਚੀਜ਼ ਤੇ ਸਵਾਲ ਕਰਦਾ, ਜਿਹੜੇ ਤੁਹਾਡੇ ਉੱਠ ਰਹੇ ਸਵਾਲ ਨੇ ਇਸ ਤੋਂ ਵੀ ਤਿੱਖੇ ਸਵਾਲ ਸੀਗੇ, ਤੁਸੀਂ ਵੀ ਇੱਕ ਦਾਇਰੇ 'ਚ ਰੱਖ ਹੋ ਕੇ ਸਵਾਲ ਕਰਨ ਦੀ ਕੋਸ਼ਿਸ਼, ਹਰ ਬੰਦਾ ਕੋਸ਼ਿਸ਼ ਕਰਦਾ ਕਿ ਕਿਉਂਕਿ ਪੂਰਾ ਸ਼ੋਰ ਤਾਂ ਹੁੰਦਾ ਨਹੀਂ ਉਹ ਵੀ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਹੈ ਨਾ?
ਹੂੰ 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 ਹੂੰ
ਪੂਰਾ ਸ਼ੋਰ ਤਾਂ ਇਸ ਧਰਤੀ ਤੇ ਕੋਈ ਵੀ ਨਹੀਂ ਹੈਗਾ, ਲੇਕਿਨ ਉਹ ਡਾਊਟ ਜਿਹੜਾ ਉਹੀ ਸਾਨੂੰ ਅੱਗੇ ਲੈ ਕੇ ਜਾਂਦਾ, ਉਹੀ ਸਵਾਲਾਂ ਦਾ ਰੂਪ ਲੈਂਦਾ।
ਹੂੰ
ਉਹ ਕਹਿੰਦੇ ਨੇ ਵੀ ਹੁਣ ਤੂੰ ਗੱਲ ਹੋਰ ਤਰ੍ਹਾਂ ਕਹਿੰਦਾ। ਮੈਂ ਕਿਹਾ ਤੂੰ ਮੰਨਿਆ, ਮੈਂ ਜਾਣਿਆ, ਬਸ ਇੰਨਾ ਹੀ ਫਰਕ ਹੈ। ਜਾਣਨ ਦੀ ਜਰਨੀ ਬਹੁਤ ਡਿਫੀਕਲਟ ਹੈ, it is very tough.
ਹੂੰ ਹੂੰ
ਜਦੋਂ ਤੁਸੀਂ ਕਿਸੇ ਨੂੰ ਸਡੇਟ ਕਰਨ ਦੀ ਕੋਸ਼ਿਸ਼ ਕਰੋਗੇ, ਸਮਾਨ ਦੀ ਕੋਸ਼ਿਸ਼ ਕਰੋਗੇ, ਉਹਦੇ ਵਿਸ਼ਵਾਸ ਨੂੰ ਪੱਠੇ ਪਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਉਹ ਤੁਹਾਨੂੰ ਉਹ ਚੰਗਾ ਮੰਨੂਗਾ ਉਹ, ਠੀਕ ਹੈ? ਇੱਥੇ ਫਿਰ ਸਵਾਲ ਰਾਈਟ ਔਰ ਰੋਂਗ ਦਾ ਨਹੀਂ ਹੈਗਾ, ਕਿਆ ਤੁਹਾਡਾ ਸਵਾਲ ਸਹੀ ਸੀਗਾ ਕਿ ਉਹ ਗਲਤ ਸੀਗਾ, ਇਹਦਾ ਤਾਂ ਸਵਾਲ ਹੀ ਨਹੀਂ ਹੈਗਾ।
ਹੂੰ
ਸਵਾਲ ਇੱਥੇ ਸਵਾਲ ਦਾ ਹੈ।
ਹੂੰ
ਜਿਹੜਾ ਵੀ ਬੰਦਾ ਸਵਾਲ ਲੈਣ ਨੂੰ ਓਪਨ ਨਹੀਂ ਹੈਗਾ, ਉਹ ਅਟਕਿਆ ਹੋਇਆ। Very very simple. ਮੈਂ ਤੁਹਾਨੂੰ ਕੋਈ ਵੀ ਸਵਾਲ ਕਰ ਸਕਦਾ ਜਾਂ ਕਰ ਸਕਦੀ ਹਾਂ, ਕੋਈ ਵੀ ਸਵਾਲ, ਔਰ ਉਹ ਤੁਹਾਨੂੰ ਨਾਪਸੰਦ ਹੋ ਸਕਦਾ ਸੀ। ਬਲੀਵਿੰਗ ਐਂਡ ਡਿਸਬਲੀਵਿੰਗ, ਮੰਨਣਾ ਜਾਂ ਨਾ ਮੰਨਣਾ ਇੱਕੋ ਹੀ ਗੱਲ ਹੈ। ਇੱਕ ਛੋਟੀ ਕਹਾਣੀ ਸੁਣਾਦਾ ਤੁਹਾਨੂੰ ਇੱਥੇ, if you are okay with ਇੱਕ ਨਾ।
ਜੀ ਜੀ ਜੀ